ਹਾਂਜੀ, ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ I hope ਤੁਸੀਂ ਵੀ ਸਾਰੇ ਠੀਕ ਹੋਵੋਗੇ ਤੇ ਅਸੀਂ ਵੀ ਵਾਹਿਗੁਰੂ ਦੀ ਮਿਹਰ ਸਦਕਾ ਬਿਲਕੁਲ ਠੀਕ ਠਾਕ ਹਾਂ ਜੀ। ਇਹ ਸਵੇਰ ਦੀ ਚਾਹ ਚੱਲ ਰਹੀ ਹੈ ਜੀ ਤੇ ਉਸ ਤੋਂ ਬਾਅਦ ਆਪਾਂ ਬਣਾਵਾਂਗੇ ਪਰੌਂਠੇ। ਪਰੌਂਠੇ ਆਪਾਂ ਕਿਹਦੇ ਵਾਸਤੇ ਬਣਾਉਣੇ ਆ, ਉਹ ਵੀ ਤੁਹਾਨੂੰ ਮੈਂ ਦੱਸ ਦੂੰਗੀ। 3-4 ਦਿਨਾਂ ਤੋਂ ਬਲੌਗ ਆਪਾਂ ਕਿਉਂ ਨਹੀਂ ਪਾ ਰਹੇ, ਕਿਉਂਕਿ ਆਪਾਂ ਬਿਜੀ ਸੀਗੇ ਤੇ ਮੇਰੀ ਮੰਮੀ ਵੀ ਇੱਥੇ ਆਈ ਹੋਈ ਆ, ਜਿਹਨੂੰ ਕਿ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੀ ਹੋ। ਮੰਮੀ, ਸਤਿ ਸ੍ਰੀ ਅਕਾਲ ਬੁਲਾ ਦਿਓ।
ਸਤਿ ਸ੍ਰੀ ਅਕਾਲ।
ਮੰਮੀ ਦੀ ਸਤਿ ਸ੍ਰੀ ਅਕਾਲ ਬਾਈ ਪ੍ਰਵਾਨ ਕਰਿਓ ਤੁਸੀਂ। ਹੁਣ ਮੇਰੀ ਮੰਮੀ ਠੀਕ ਆ, ਆਪਾਂ ਦਵਾਈ ਦਵਾ ਲਿਆਏ ਸੀ ਉਸ ਦਿਨ, ਤੁਸੀਂ ਜਾਣਦੇ ਹੀ ਹੋ ਇਹਨਾਂ ਨੂੰ ਤਾਂ। ਤੇ ਅੱਜ ਆਪਾਂ ਜਾਣਾ ਚੰਡੀਗੜ੍ਹ ਜੀ। ਪਹਿਲਾਂ ਆਪਾਂ ਰੋਟੀ ਬਣਾ ਕੇ ਫਿਰ ਆਪਾਂ ਚੰਡੀਗੜ੍ਹ ਨੂੰ ਚੱਲਾਂਗੇ। ਤੇ ਜਿੱਥੇ ਜਿੱਥੇ ਵੀ ਜਾਵਾਂਗੇ ਤੁਸੀਂ ਸਾਡੇ ਨਾਲ ਚੱਲਿਓ ਤੇ ਟੀਮ ਨੂੰ ਵੀ ਮਿਲਾਵਾਂਗੇ। ਆਪਣੇ ਕੋਲ ਇੱਕ ਟੀਮ ਆਈ ਹੋਈ ਆ ਤੇ ਉਹ ਟੀਮ ਕਿਹਦੀ ਆ, ਕਿਉਂ ਆਈ ਆ, ਤੇ ਉਹ ਸਾਰਾ ਕੁਝ ਤੁਹਾਨੂੰ ਅੱਗੇ ਅਗਲੀ ਕਲਿੱਪ ਦੇ ਵਿੱਚ ਦੱਸਾਂਗੇ ਜੀ। ਹੁਣ ਆਪਾਂ ਪੀ ਲਈਏ ਚਾਹ, ਚਾਹ ਪੀ ਕੇ ਤੁਹਾਨੂੰ ਮਿਲਦੇ ਆ ਜੀ, ਠੀਕ। ਆਪਾਂ ਬਣਾਉਣ ਲੱਗੇ ਜੀ ਅੱਜ ਪੱਤਾ ਗੋਭੀ ਦੇ ਪਰੌਂਠੇ। ਵੈਸੇ ਤਾਂ ਆਪਾਂ ਧਨੀਆ ਜਮਾਂ ਹੀ ਉਹ ਕੱਲਾ ਕੱਲਾ ਪੱਤਾ ਕੱਢਿਆ, ਮੈਂ ਕਿਹਾ ਚੱਲ ਬਰੀਕ ਜਿਹੇ ਸੋਹਣੇ ਲੱਗਦੇ ਆ। ਜਿਵੇਂ ਤੁਹਾਨੂੰ ਦੱਸਿਆ ਹੀ ਆ, ਵਰਨ ਟਵਾਲ ਦੀ ਟੀਮ ਇੱਥੇ ਆਈ ਹੋਈ ਆ ਆਪਣੇ ਕੋਲ ਤੇ ਉਹ ਗਏ ਹੋਏ ਨੇ, ਮੈਂ ਤੁਹਾਨੂੰ ਉਹਨਾਂ ਨਾਲ ਵੀ ਮਿਲਾਉਂਗੀ। ਕੱਲ੍ਹ ਆਪਾਂ ਬਣਾਏ ਸੀਗੇ ਗੋਭੀ ਦੇ, ਫੁੱਲ ਗੋਭੀ ਦੇ ਪਰੌਂਠੇ, ਪਰਸੋਂ ਬਣਾਏ ਸੀਗੇ ਆਲੂ ਵਾਲੇ। ਅੱਜ ਮੈਂ ਕਿਹਾ ਚੱਲ ਪੱਤਾ ਗੋਭੀ ਦੇ ਪਰੌਂਠੇ ਬਣਾ ਕੇ ਖਵਾਈਏ ਉਹਨਾਂ ਨੂੰ। ਬਸ ਉਹਨਾਂ ਨੂੰ ਰੋਟੀ ਖਵਾ ਕੇ ਫੇਰ ਆਪਾਂ ਚੱਲਾਂਗੇ ਚੰਡੀਗੜ੍ਹ ਨੂੰ। ਹੁਣ ਦੀ ਰੋਟੀ ਮੈਂ ਉਹਨਾਂ ਨੂੰ ਖਵਾ ਜਾਣੀ ਆ ਤੇ ਦੁਪਹਿਰ ਜੋਗੇ ਕਹਿੰਦੇ ਸੀ ਵੀ ਆਂਟੀ ਚੌਲ ਬਣਾ ਦਿਓ ਤੁਸੀਂ। ਦੁਪਹਿਰ ਨੂੰ ਆਪਾਂ ਨਮਕੀਨ ਚੌਲ ਬਣਾ ਦਾਂਗੇ। ਕੱਲ੍ਹ ਵੀ ਆਪਾਂ ਬਣਾਤੇ ਸੀਗੇ, ਉਹ ਕੁੱਕਰ ਭਰਿਆ ਪਿਆ ਦੇਖੋ, ਪਰ ਉਹਨਾਂ ਨੂੰ ਉੱਥੇ ਹੀ ਕੁਵੇਲਾ ਹੋ ਗਿਆ। ਮੈਂ ਕਿਹਾ ਚੱਲ ਅੱਜ ਮੈਂ ਸਵੇਰੇ ਹਾਜ਼ਰੀ 'ਚ ਇਹ ਬਣਾ ਦਿੰਦੀ ਹਾਂ। ਪਹਿਲਾਂ ਆਪਾਂ ਪੱਤਾ ਗੋਭੀ ਦਾ ਨਾ ਸਿੰਗਲ ਬਣਾ ਕੇ ਦੇਖਿਆ ਸੀ, ਉਹਦੇ ਵਿੱਚੋਂ ਨਿਕਲ ਜਾਂਦਾ ਇਹ। ਮੈਂ ਕਿਹਾ ਚੱਲ ਇਹ ਭਰਵੇਂ ਬਣਾ ਦਿੰਦੀ ਹਾਂ, ਜਿਵੇਂ ਮੂਲੀਆਂ ਦੇ ਬਣਾਉਣੇ ਆਪਾਂ। ਮੂਲੀਆਂ ਦੇ ਭਰਵੇਂ ਵਧੀਆ ਲੱਗਦੇ ਨੇ ਸਿੰਗਲ ਨਾਲੋਂ।
ਹਾਂ।
ਇਹ ਬਣ ਗਿਆ ਜੀ ਢਾਬਾ ਸਟਾਈਲ ਪਰੌਂਠਾ।
ਨਾਲੇ ਪੰਜਾਬੀਆਂ ਦੀ ਤਾਂ ਪਹਿਲੀ ਪਸੰਦ ਆ ਇਹ। ਵੈਸੇ ਮੈਂ ਸੈਂਡਵਿਚ ਵੀ ਬਣਾਤੇ ਸੀ ਉਹਨਾਂ ਜੋਗੇ, ਪਰ ਸੈਂਡਵਿਚ ਰਹਿ ਗਏ, ਉਵੇਂ ਖਾਧੇ ਨਹੀਂ ਗਏ। ਉਹਨਾਂ ਨੇ ਹੋਰ ਟੀਮ ਮੈਂਬਰ ਸੀ ਜਿਹੜੇ, ਉਹਨਾਂ ਨੂੰ ਲੈਣ ਜਾਣਾ ਸੀ, ਹੁਣ ਚਲੇ ਉੱਥੇ ਗਏ ਹੋਏ ਨੇ। ਉਹਨਾਂ ਦੇ ਆਉਂਦੇ ਨੂੰ ਆਪਾਂ ਪਰੌਂਠੇ ਰੈਡੀ ਕਰ। ਹਾਂਜੀ, ਰੈਡੀ ਆਪਾਂ ਹੋ ਗਏ ਹਾਂ ਜੀ ਤੇ ਆਪਾਂ ਚੱਲੇ ਹਾਂ ਹੁਣ ਚੰਡੀਗੜ੍ਹ ਨੂੰ। ਚੰਡੀਗੜ੍ਹ ਕੀ ਕਰਨ ਚੱਲੇ ਹਾਂ, ਮੈਂ ਤੁਹਾਨੂੰ ਅੱਗੇ ਜਾ ਕੇ ਦੱਸਦੀ ਹਾਂ ਜਦੋਂ ਗੱਡੀ 'ਚ ਬੈਠ ਗਈ। ਠੀਕ ਹੈ ਜੀ। ਤੇ ਮੈਂ ਤੁਹਾਨੂੰ ਦੱਸਿਆ ਸੀ ਨਾ, ਇਹ ਵਰਨ ਅਟਵਾਲ ਦੀ ਟੀਮ ਆਈ ਹੋਈ ਆ ਤੇ ਉਹ ਕਿੱਥੇ ਰਹਿੰਦੇ ਨੇ, ਮੈਂ ਤੁਹਾਨੂੰ ਦਿਖਾਉਣੀ ਆ ਜੀ। ਇਹ ਦੇਖੋ ਜੀ, ਖੜੀ ਆ ਵਰਨ ਦੀ ਵਰਨਾ ਤੇ ਉਹ ਇੱਥੇ ਰਹਿੰਦੇ ਨੇ ਜੀ। ਇਹ ਘਰ ਆਪਣੇ ਬਿਲਕੁਲ ਨਾਲ ਹੀ ਆ ਤੇ ਹਜੇ ਇਹਨਾਂ ਨੇ ਰਿਹਾਇਸ਼ ਨਹੀਂ ਕੀਤੀ, ਫਿਰ ਇਹਨਾਂ ਨੂੰ ਇੱਥੇ ਜਾਣੀ ਆਪਾਂ ਨੇ ਸਟੇ। ਆ ਗਈ ਜੀ ਆਪਣੀ ਗੱਡੀ। ਆ ਜਾਓ, ਪਹਿਲਾਂ 1 ਮਿੰਟ ਵਾਸਤੇ ਜਾਈਏ। ਹਾਂਜੀ, ਇੱਧਰ ਨੂੰ ਹੁਣ ਹਨੇਰਾ ਆ ਰਿਹਾ ਹੈ। ਜੋਬਨ ਗੱਡੀ 'ਚ ਬੈਠਾ, ਇੱਧਰ ਨੂੰ ਫੇਸ ਵਧੀਆ ਆਊਗਾ। ਹਾਂਜੀ, ਮਿਲੋ ਜੀ ਸਾਡੀ ਟੀਮ ਨੂੰ। ਸਤਿ ਸ਼੍ਰੀ ਅਕਾਲ ਬੁਲਾ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਖੁਸ਼ ਰਹੋ ਜੀ।
ਖੁਸ਼ ਰਹੋ ਜੀ, ਜਿਉਂਦੇ ਵਸਦੇ ਰਹੋ ਜੀ।
ਚਲੋ ਜੀ।
ਹੋਰ ਤਾਂ ਲੈ ਕੇ ਆਈ?
ਹੈ ਜੀ।
ਸੂਟ ਇੱਕੋ ਚਾਹੀਦਾ ਫਿਲਹਾਲ।
ਲੈ ਲਓ, ਨਾਲ ਲੈ ਲਓ।
ਸਤਿ ਸ੍ਰੀ ਅਕਾਲ ਜੀ, I hope ਤੁਸੀਂ
ਹਾਂ।
ਚਲੋ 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 ਚਲੋ।
ਤੁਸੀਂ ਵਧੀਆ ਹੋਵੋਗੇ। ਹੁਣ ਜੀ ਅਸੀਂ ਜਾ ਰਹੇ ਹਾਂ ਸੈੱਟ ਤੇ ਆਪਣਾ ਸ਼ੂਟ ਸ਼ੁਰੂ ਕਰਨ ਲਈ।
ਕਰੋ ਪਲੇ।
ਹਾਂ, ਕਰਤਾ।
ਹਾਂਜੀ, ਸਤਿ ਸ੍ਰੀ ਅਕਾਲ ਗਾਇਜ਼, ਕਿੱਦਾਂ ਹੋ ਸਾਰੇ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਸਾਡਾ ਸ਼ੂਟ ਸੀਗਾ ਤੇ ਆਹ ਮੇਰੀ ਬੇਬੇ ਆ, ਬੇਬੇ ਹਾਏ ਕਰਦੇ, ਹਾਏ ਬੇਬੇ। ਹਾਂਜੀ ਹਾਂਜੀ, ਤੇ ਬਸ ਹੁਣ ਅਸੀਂ ਸੈੱਟ ਤੇ ਚੱਲੇ ਆ ਤੇ ਉੱਥੇ ਜਾ ਕੇ ਅਸੀਂ ਵੀਡੀਓ ਬਣਾਵਾਂਗੇ ਤੇ ਅੱਗੇ ਦਾ ਵਲੌਗ ਤੁਸੀਂ ਦੇਖਦੇ ਰਹੋ ਫਿਰ। ਹੈ ਆ ਸਾਡਾ ਲੱਲੂ ਆ।
ਹਾਂਜੀ, ਪਟਿਆਲੇ, ਪਟਿਆਲੇ।
ਬਾਹਲਾ ਹੀ ਉੱਚਾ ਸੂਟ, ਪਰ ਹੁਣ ਟ੍ਰੈਂਡਿੰਗ ਚੱਲ ਰਿਹਾ। ਨਹੀਂ, ਉੱਚੀਆਂ ਸਲਵਾਰਾਂ ਤਾਂ ਵੈਸੇ ਬੰਨ੍ਹਦੇ ਨੇ।
ਹਾਂਜੀ, ਹੁਣ ਚੱਲਣ ਲੱਗ
ਚੱਲਣ ਲੱਗ ਗਈਆਂ, ਹਾਂ।
ਬਹਿ ਜਾ, ਬਹਿ ਜਾ, ਮੈਂ ਜਾਂਦੇ ਉਤਾਰ ਜਾਣਾ ਤੁਹਾਨੂੰ।
ਅਸੀਂ ਲੋਕੇਸ਼ਨ ਤੇ ਪਹੁੰਚ ਗਏ ਜੀ, ਹੁਣ ਅਸੀਂ ਅੱਗੇ ਜਾਣਾ ਚੰਡੀਗੜ੍ਹ ਤੇ ਇਹ ਟੀਮ ਕਰੂਗੀ ਬਾਕੀ ਦਾ ਸ਼ੂਟ। ਹਾਂਜੀ, ਤੇਲ ਆਪਾਂ ਗੱਡੀ ਵਿੱਚ ਪਵਾ ਕੇ ਚੱਲੇ ਹਾਂ ਆਪਣੇ ਅਗਲੇ ਸਫ਼ਰ ਨੂੰ। ਆਪਾਂ ਚੰਡੀਗੜ੍ਹ ਕਿਉਂ ਚੱਲੇ ਹਾਂ ਜੀ? ਅੱਜ ਹੈਗਾ ਮੇਰੇ ਭਾਣਜੇ ਦਾ।
ਬੱਤੀਆਂ ਤਾਂ ਉੱਠੀਆਂ ਨਹੀਂ ਹੈਗੀਆਂ।
ਹਾਂਜੀ।
ਮੈਂ ਡੱਕੇ ਜਿਹੇ ਤਾਂ ਦੋਏ ਉੱਠੇ ਨੇ।
ਅੱਜ ਮੇਰੇ ਭਾਣਜੇ ਦਾ ਹੈਗਾ ਜੀ ਬਾਇਓਮੈਟ੍ਰਿਕ। ਬੋਲੋ। ਲੈ ਦੱਸ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਬਈ, ਜਾਂ ਫਿਰ ਵਰਨ ਵਾਂਗੂ ਬੁਲਾ ਦੇ, ਸਤਿ ਸ੍ਰੀ ਅਕਾਲ। ਅੱਜ ਇਹਦਾ ਬਾਇਓਮੈਟ੍ਰਿਕ ਆ ਜੀ, ਉਹਦੇ ਵਿੱਚ ਅਲਾਂਟੇ ਮਾਲ 'ਚ।
ਇੰਟਰ
ਚੰਡੀਗੜ੍ਹ ਚੱਲੇ ਅੱਜ ਆਪਾਂ।
ਟੀਮ ਨਾਲ ਸਾਰੀ ਨਾਲ ਮਿਲਾ ਦੇ।
ਹਾਂ, ਟੀਮ ਆਪਣੀ ਆਪਾਂ ਸਾਰੀ ਤੁਹਾਡੇ ਨਾਲ ਮਿਲਾ ਦਿੱਤੀ ਆ। ਰਹਿੰਦੇ ਨੂੰ ਉਹਨਾਂ ਨੂੰ ਕਈ ਦਿਨ ਹੋ ਗਏ, ਪਰ ਬਲੌਗ ਸ਼ੂਟ ਹੀ ਨਹੀਂ ਕਰ ਪਾਉਂਦੇ ਕਿਉਂਕਿ ਰੋਟੀ ਪਾਣੀ ਦਾ ਵੀ ਹੋ ਜਾਂਦਾ ਆਪਾਂ ਨੂੰ, ਹੈ ਨਾ। ਸਵੇਰੇ ਆਪਾਂ ਪਰੌਂਠੇ ਦੇ ਦਿੰਦੇ ਹਾਂ ਤੇ ਸ਼ਾਮ ਨੂੰ ਸਬਜ਼ੀ ਨਾਲ ਰੋਟੀ। ਆਪਾਂ ਇੱਕ ਵਾਰੀ ਬਣਾ ਕੇ ਬਸ ਪੈਕ ਕਰ ਦਿੰਦੇ ਹਾਂ, ਫਿਰ ਇੱਧਰ ਹੀ ਆ ਕੇ ਖਾ ਲੈਂਦੇ ਨੇ ਉਹ। ਜੇ ਬਲੌਗ ਸ਼ੂਟ ਕਰਾਂਗੇ ਤਾਂ ਫਿਰ ਕੰਮ ਰਹਿ ਜਾਂਦੇ ਨੇ, ਤੁਹਾਨੂੰ ਪਤਾ ਹੀ ਆ। ਇੰਨੇ ਹੁਣ ਜਿਹੜੇ ਉਹਨਾਂ ਦੇ ਸੀਨ ਨੇ ਉਹ ਕੱਢ ਲੈਣਗੇ, ਆਪਣਾ ਸ਼ੂਟ ਅੱਜ ਹੈ ਨਹੀਂ ਸੀ। ਮੈਂ ਪਹਿਲਾਂ ਹੀ ਇਹਨਾਂ ਨੂੰ ਕਹਿਤਾ ਸੀ ਵੀ ਸਾਨੂੰ ਇੱਕ ਦਿਨ ਵਿੱਚ ਨੂੰ ਚਾਹੀਦਾ ਹੈ, ਤੇ ਇਹਨਾਂ ਨੇ ਪਹਿਲਾਂ ਹੀ ਕਹਿਤਾ ਸੀ ਵੀ ਚਲੋ ਤੁਸੀਂ ਦੱਸ ਦਿਓ ਜਿੱਦਣ ਜਾਣਾ ਹੈ। ਤੇ ਅੱਜ ਆਪਾਂ ਜਾਣਾ, ਅੱਜ ਆਪਣਾ ਸ਼ੂਟ ਹੈ ਨਹੀਂ, ਕੱਲ੍ਹ ਨੂੰ ਆਪਾਂ ਸ਼ੂਟ ਕਰਾਂਗੇ। ਸ਼ੂਟ ਦਾ ਬਲੌਗ ਜੇ ਹੋ ਸਕਿਆ ਤਾਂ ਆਪਾਂ ਸ਼ੂਟ ਕਰ ਲਾਂਗੇ, ਨਹੀਂ ਤਾਂ ਮੁਸ਼ਕਲ ਹੁੰਦਾ ਜੀ। ਵਾਹਿਗੁਰੂ ਸੱਚਾ ਪਾਤਸ਼ਾਹ। ਤੇ ਅੱਗੇ ਜਾ ਕੇ ਦੇਖਦੇ ਹਾਂ ਤੁਹਾਨੂੰ ਕਿੱਥੇ ਮਿਲਦੇ ਆ, ਕਿਤੇ ਖੜਾਂਗੇ ਤਾਂ। ਇੱਕ ਜਿਵੇਂ ਤੁਹਾਨੂੰ ਪਤਾ ਹੀ ਹੈ, ਮੇਰੀ ਦੀਦੀ ਹੈਗੀ ਹੈ ਰਾਜਪੁਰੇ, ਤੇ ਉਹਦੇ ਵਾਸਤੇ ਆਪਾਂ ਬਣਾਇਆ ਸਾਗ। ਸਾਗ ਬਣਾ ਕੇ ਉਹਨੂੰ ਫੇਰ ਅੱਗੇ ਲੰਘ ਜਾਂਗੇ। ਟਾਈਮ ਹੈ ਨਹੀਂ ਹੁਣ ਰੁਕਣ ਦਾ। ਹੁਣ ਆਪਾਂ ਦੀਦੀ ਨੂੰ ਕਾਲ ਕਰਦੇ ਆਂ ਵੀ ਉੱਥੇ ਹੀ ਆ ਜਾਊਗੀ ਸੜਕ ਤੇ ਹੀ, ਤੇ ਉੱਥੋਂ ਹੀ ਫੜ ਲੂਗੀ ਸਾਗ। ਫਾਟਕ ਤੇ ਨੀ ਲੱਗੇ ਹੋਏ? ਲੱਗੇ ਹੋਏ ਨੇ। ਉਹ ਟ੍ਰੇਨ ਜਾ ਰਹੀ ਹੈ, ਦੇਖੋ।
ਬਠਿੰਡੇ ਜਾ ਰਹੀ ਹੈ, ਕੋਲਾ ਦੇਖ ਲੈ ਤੂੰ। ਕਿੰਨੇ ਟਰੱਕਾਂ ਦਾ
ਇਹ ਫਾਟਕ ਤਾਂ ਲੱਗੇ ਹੀ ਰਹਿੰਦੇ, ਦੀਦੀ ਕਿਹੜਾ ਫੋਨ ਚੱਕਦੀ ਆ।
ਆਪਣਾ ਆ ਕੇ ਤੜਕ ਕੇ
ਕਿਤੇ ਆਪਾਂ ਖੜੇ ਨਾ ਰਹੀਏ ਉੱਥੇ।
ਆ ਕੇ ਤੜਕ ਕੇ ਖਾ ਲਾਂਗੇ ਫਿਰ, ਹੋਰ ਕੀ ਹੋਊਗਾ? ਨਹੀਂ, ਕਿੰਨਾ ਟਾਈਮ ਲੱਗੂਗਾ? ਬਸ ਖੁੱਲ ਗਿਆ ਤਾਂ।
ਗੱਡੀ ਲੰਘ ਗਈ।
ਛੇਤੀ ਖੁੱਲ੍ਹ ਗਿਆ ਅੱਜ ਤਾਂ।
ਨਹੀਂ ਤਾਂ ਇੱਥੇ ਕਾਫੀ ਟਾਈਮ ਲੱਗ ਜਾਂਦਾ ਆਪਾਂ ਨੂੰ।
ਪਹਿਲਾਂ ਦੂਜੀ ਟ੍ਰੇਨ ਚੱਲਿਆ ਕਰਦੀ ਇੱਥੇ, ਹੁਣ ਤਾਂ ਬਿਜਲੀ ਲਾਈਨ ਕਰਤੀ ਸਾਰੀ।
ਪਰਾਲੀ ਕਿੰਨੀ ਇਕੱਠੀ ਕਰੀ ਪਈ ਆ ਨਾ।
ਇੱਥੋਂ ਹੀ ਕੰਡਾ ਹੋ ਕੇ ਜਾ ਰਹੀ ਹੈ ਫੈਕਟਰੀਆਂ ਨੂੰ। ਮੈਂ ਕਿਹਾ ਤੂੰ ਕੀ ਕਰ ਰਹੀ? ਕਹਿੰਦੀ ਕੀ ਹੋ ਗਿਆ? ਮੈਂ ਕਿਹਾ ਆਪਣੀ ਤਾਂ ਗੱਡੀ ਚੱਕੀ।
ਹੈ?
ਆ ਵਲੌਗ ਲਾਓ ਯਾਰ, ਇਹ ਮੇਰੇ ਵਲੌਗ ਲੈ ਕਰਦੇ ਆ।
ਲਾ ਤਾ।
ਮੈਂ ਕਿਹਾ ਵੀ ਤੂੰ ਕਰ ਕੀ ਰਹੀ ਹੈ? ਕਹਿੰਦੀ ਕੀ ਹੋ ਗਿਆ? ਮੈਂ ਕਿਹਾ ਆਪਣੀ ਤਾਂ ਆਲਟੋ ਚੱਕੀ ਜਾ ਰਹੇ ਨੇ ਪੁਲਿਸ ਵਾਲੇ।
ਹਾਂ।
ਜਾ ਕੇ ਫਿਰ ਭਾਈ
ਜਦ ਗੁਰਿੰਦਰ ਦੇ ਬਾਇਓਮੈਟ੍ਰਿਕ ਹੋਏ ਨੇ ਜਾਂ ਚਲਾਨ ਹੋਵੇ ਜਾਂ ਦੂਜੀ ਵਾਰ ਗਏ ਆ, ਸਾਡੀ ਗੱਡੀ ਉਹ ਚੱਕ ਲਈ।
ਮੈਂ ਭੱਜ ਕੇ ਜਾ ਕੇ ਛਡਾਈ, ਕਹਿੰਦਾ ਵਧੀਆ ਰਿਹਾ ਆ ਗਿਆ ਤੂੰ।
ਹਾਂ।
ਹੁਣ ਤਾਂ 300 ਚ ਸਰ ਜੂ, ਕਹਿੰਦਾ ਨਹੀਂ 900 ਰੁਪਇਆ ਲੱਗਦਾ ਖਰਚਾ।
ਹਾਂ।
300 ਵੀ ਕੋਈ ਔਖਾ ਨਹੀਂ ਦਾ ਪਰ
ਆਪਾਂ ਹੋ ਗਏ ਜੀ ਰਾਜਪੁਰੇ ਐਂਟਰ। ਰਾਜਪੁਰਾ, ਲੁਧਿਆਣਾ, ਸਰਹੰਦ, ਰਾਜਪੁਰਾ ਟਾਊਨ।
ਹਸਪੀਟਲ ਮਾਲਕ।
ਦੇਖੋ ਜੀ ਚੰਡੀਗੜ੍ਹ ਰੋਡ, ਕਿੰਨਾ ਸੋਹਣਾ ਵਿਊ ਹੈ ਇੱਥੋਂ। ਚੰਡੀਗੜ੍ਹ ਰੋਡ ਆਪਾਂ ਚੜ੍ਹ ਗਏ ਜੀ। ਕਿੰਨਾ ਕੁ ਟਾਈਮ ਲੱਗਣਾ? ਸਾਡੀ ਉੱਥੇ ਹੈਗੀ ਹੈ 1:50 ਤੇ ਐਂਟਰੀ ਹੈ ਨਾ, 1:50 ਤੇ ਐਂਟਰੀ, ਉਦੋਂ ਤੱਕ ਬੜੇ ਆਰਾਮ ਨਾਲ ਅਸੀਂ ਪਹੁੰਚ ਜਾਣਾ ਹੈ। ਇੱਕ ਆਪਾਂ ਨੂੰ ਹੋਰ ਵੀ ਉੱਥੇ ਕੰਮ ਹੈਗਾ ਛੋਟਾ ਜਿਹਾ ਹੈ ਨਾ, ਉਹਨਾਂ ਨੂੰ ਫੋਨ ਨੰਬਰ ਕਰਕੇ ਦੇਖਦੀ ਹਾਂ ਮੈਂ ਹੁਣ।
17 ਸੈਕਟਰ ਵਾਲੀ?
ਹਾਂਜੀ।
ਨੰਬਰ ਭੇਜ ਦਿੱਤਾ ਉਹਨੇ।
ਹਾਂ, ਨੰਬਰ ਭੇਜਤਾ। 17 ਸੈਕਟਰ ਵੀ ਜਾਣਾ ਆਪਾਂ ਨੂੰ, ਥੋੜਾ ਜਿਹਾ ਕੰਮ ਆ ਉੱਥੇ।
ਇਹ ਤਾਂ ਲੋਕੇਸ਼ਨ ਮੰਗਾਈ ਜਾਵੇ।
ਜ਼ੀਰਕਪੁਰ ਕ੍ਰਾਸ ਕਰ ਲਿਆ ਜੀ ਆਪਾਂ ਨੇ, ਹੈ ਨਾ? ਜ਼ੀਰਕਪੁਰ ਕ੍ਰਾਸ ਕਰਿਆ?
ਹਾਂਜੀ, ਉਹ ਆ ਗਿਆ ਚੰਡੀਗੜ੍ਹ ਦਾ, welcome to Chandigarh.
ਆਪਾਂ ਚੰਡੀਗੜ੍ਹ ਦੇ ਵਿੱਚ ਐਂਟਰੀ ਆ ਲਓ ਜੀ ਕਰ ਲਈ ਤੁਹਾਡੇ ਸਾਹਮਣੇ। ਠੀਕ ਹੈ ਜੀ, ਹਰਿਆਣਾ ਸ਼ਕਤੀ ਸੋਨੀਪਤ। ਪਹੁੰਚ ਜਾਂਗੇ ਜੀ ਆਪਾਂ ਟਾਈਮ ਨਾਲ। ਜ਼ੀਰਕਪੁਰ ਕ੍ਰਾਸ ਕਰ ਲਿਆ ਤੇ ਕਿਉਂਕਿ ਉਹ ਤਾਂ ਅਲਾਂਟੇ ਦੀ ਬੈਕ ਸਾਈਡ ਹੀ ਆ। ਜੇ ਟਾਈਮ ਰਹਿ ਗਿਆ ਤਾਂ ਅਲਾਂਟੇ ਵੀ ਆਪਾਂ ਤੁਹਾਨੂੰ ਵੀ ਘੁਮਾਵਾਂਗੇ ਤੇ ਅਸੀਂ ਵੀ ਘੁੰਮਾਂਗੇ। ਪਰ ਸਾਨੂੰ ਇੱਦਾਂ, ਹਾਂਜੀ,
ਜਾਵਾਂਗੇ।
ਜਾਵਾਂਗੇ, ਓਕੇ। ਇਹ ਨਾ, ਚਲੋ ਇੱਥੇ ਬੱਤੀਆਂ ਬਹੁਤ ਹੁੰਦੀਆਂ ਨੇ ਜੀ, ਬੱਤੀ ਆਪਣੀ ਹੋ ਗਈ ਆ। ਚਲੋ ਆਪਾਂ ਅੱਗੇ ਜਾ ਕੇ ਮਿਲਦੇ ਹਾਂ ਫਿਰ। ਓਕੇ ਜੀ।
ਚਲੋ ਜੀ, ਫਾਸਟੈਗ, ਬੇਸਮੈਂਟ 2 ਪਾਰਕਿੰਗ। ਆਪਾਂ ਐਲਾਂਟੇ 'ਚ ਐਂਟਰ ਹੋ ਗਏ ਜੀ ਤੇ ਜੋਬਨ ਹੀ ਆ ਰਿਹਾ। ਜੋਬਨ ਨੂੰ ਕਿਹਾ ਮੈਂ ਕਿ ਤੂੰ ਬੈਕ ਸਾਈਡ ਤੋਂ ਆ ਜਾ। ਉਹ ਮੇਰੇ ਨਾਲੋਂ ਪਹਿਲਾਂ ਪਹੁੰਚ ਗਏ। ਮੈਂ ਦੇਖਦੇ ਹਾਂ ਇੱਥੇ ਕੀ ਲੈਂਦੇ ਜੀ ਆਪਾਂ, ਤੇ ਘੁੰਮ ਫਿਰ ਕੇ ਹੀ ਚੱਲਦੇ ਹਾਂ। ਕਰਵਾ ਦਿਓ। ਜੋਬਨ ਲੱਭਣ ਲੱਗੇ ਜੀ ਸਟਾਰਬਕ, ਕਹਿੰਦਾ ਮੈਂ ਸਟਾਰਬਕ ਪੀਣਾ, ਸਟਾਰਬਕ ਦੀ ਕੌਫੀ ਪੀਣੀ ਆ ਕਹਿੰਦਾ ਮੈਂ। ਮੈਂ ਕਿਹਾ ਚੱਲ ਬਈ ਪੀ ਲਾ ਤੂੰ।
ਹਾਂ, ਕੋਈ ਮਾਸੀ ਦਾ
ਬੈਠ ਗਿਆ ਜੀ ਮੁੰਡਾ ਸਟਾਰਬਕ ਦੇ ਵਿੱਚ, ਕਹਿੰਦਾ ਮੈਂ ਸਟਾਰਬਕ ਪੀਣੀ ਆ।
ਦਾਲ ਫਰਾਈ, ਦਾਲ ਮੱਖਣੀ, ਦਾਲ ਮਲਾਈ ਮੱਖਣੀ, ਠੀਕ ਹੈ, ਮਲਾਈ ਮੱਖਣੀ ਵੀ ਹੈਗੀ ਆ। ਜੈਲੋ ਦਾਲ, ਛੋਲੇ, ਰਾਜਮਾ, ਬ੍ਰੈਡ,
ਦਾਲ ਮੱਖਣੀ ਮੈਨੂੰ ਮੇਰੀ ਜਮਾਂ ਹੀ ਪਸੰਦ ਨਹੀਂ ਹੈਗੀ।
ਕੜੀ ਪਕੌੜਾ ਫਿਰ।
ਬਸ ਹੁਣ ਇੱਕ
ਚਨਾ ਮਸਾਲਾ, ਪਨੀਰ ਭੁਰਜੀ।
ਵਧੀਆ ਹੁੰਦੀ ਨੇ।
ਪਨੀਰ ਹੈਦਰਾਬਾਦੀ, ਮਟਰ ਪਨੀਰ।
ਪਨੀਰ ਦੀ ਇੰਨੇ ਤਰ੍ਹਾਂ ਦੀ ਡਿਸ਼ਾਂ ਨੇ।
ਮਟਰ ਪਨੀਰ, ਪਾਲਕ ਪਨੀਰ, ਸ਼ਾਹੀ ਪਨੀਰ, ਕੜਾਹੀ ਪਨੀਰ, ਪਨੀਰ ਤੋਂ ਮੈਂ ਕੀ
ਹਾਂਜੀ, ਹਨੇਰਾ ਹੋ ਗਿਆ ਦੇਖ ਲਓ ਆਉਂਦਿਆਂ ਨੂੰ। ਚੰਡੀਗੜ੍ਹ ਤੋਂ ਵਾਪਸ ਆ ਕੇ ਫਿਰ ਰਾਜਪੁਰੇ ਆ ਗਏ। ਤੁਹਾਨੂੰ ਉਸ ਦਿਨ ਕੱਪੜੇ ਵੀ ਤਾਂਹੀਓ ਨਹੀਂ ਦਿਖਾਏ ਸੀ ਕਿਉਂਕਿ ਕੱਪੜੇ ਆਪਣੇ ਇੱਕ ਸਾਈਜ਼ ਵੱਡਾ ਆ ਗਿਆ ਸੀ ਤੇ ਅੱਜ ਚੇਂਜ ਕਰਕੇ ਲਏ ਨੇ। ਜੇ ਹੋ ਸਕਿਆ ਤਾਂ ਦਿਖਾਵਾਂਗੇ, ਜੇ ਬਿਜੀ ਹੋ ਗਏ ਮੈਨੂੰ ਲੱਗਦਾ ਨਹੀਂ ਵੀ ਦਿਖਾ ਪਾਵਾਂਗੇ। ਠੀਕ ਹੈ ਜੀ, ਹੁਣ ਤਾਂ ਆਪਾਂ ਸਿੱਧੇ ਘਰ ਹੀ ਚੱਲਦੇ ਹਾਂ, ਬਹੁਤ ਜ਼ਿਆਦਾ ਥੱਕ ਗਏ। ਪਿੱਛੇ ਮੈਂ ਤਾਂ ਬਹਿ ਗਈ ਸੀ, ਮੈਨੂੰ ਐਡੀਟਿੰਗ ਕਰਨੀ ਸੀਗੀ ਤੇ ਜੋਬਨ ਨੂੰ ਤੇਲ ਚੜਦਾ ਸੀ, ਜੋਬਨ ਫਿਰ ਅੱਗੇ ਬੈਠ ਗਿਆ। ਮੈਂ ਕਿਹਾ ਚੱਲ ਤੂੰ ਅੱਗੇ ਬੈਠ ਜਾ ਆਰਾਮ ਨਾਲ।